ਸਰਕਾਰੀ ਰਾਹ ਅਸੀਂ ਵੱਢ ਤੇ ਖੇਤਾਂ 'ਚ ਰਲਾ ਲਏ। ਨਿਆਣੇ ਦੀ ਉਮਰ ਘੱਟ ਦੱਸ ਕੇ ਬੱਸ ਦੀ ਟਿਕਟ ਅਸੀਂ ਨਹੀਂ ਲੈਂਦੇ। ਦੁੱਧ 'ਚ ਪਾਣੀ ਛੱਡ ਯੂਰੀਆ ਅਸੀਂ ਪਾਉਣ ਲੱਗ ਪਏ। ਅੱਗਾਂ ਲਾ ਲਾ ਕੇ ਪੰਛੀ ਪਰਿੰਦਿਆਂ ਦੀਆਂ ਨਸਲਾਂ ਅਸੀਂ ਸਾੜਤੀਆਂ। ਝੂਠ ਬੋਲ ਬੋਲ ਕੇ ਬੁਢਾਪਾ ਪੈਨਸ਼ਨਾਂ ਅਸੀਂ ਲਵਾਈਆਂ। ਝੂਠ ਬੋਲ ਬੋਲ ਕੇ ਕਰਜ਼ੇ ਮਾਫ ਅਸੀਂ ਕਰਾਏ। ਹੈਲਮਟ ਅਸੀਂ ਨਹੀਂ ਪਾਉਣਾ, ਸੀਟ ਬੈਲਟ ਅਸੀਂ ਨਹੀਂ ਲਾਉਣੀ। ਸੁੰਨੇ ਰਾਹਾਂ 'ਚ ਲੱਗੇ ਨਲਕਿਆਂ ਦੀਆਂ ਹੱਥੀਆਂ ਤੱਕ ਲਾਉਣ ਵਾਲੇ ਅਣਖੀ ਬੰਦੇ ਅਸੀਂ। ਨਾਕਿਆਂ ਤੇ, ਕਚਹਿਰੀਆਂ 'ਚ, ਹਸਪਤਾਲਾਂ 'ਚ ਰਿਸ਼ਵਤ ਦੇ ਪੈਸੇ ਫੜਨ ਵਾਲੇ ਵੀ ਅਸੀਂ ਤੇ ਦੇਣ ਵਾਲੇ ਵੀ ਅਸੀਂ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਦੋਸਤੋ, ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਕੋਈ ਵੀ ਚੀਜ਼ ਸਾਡੀ ਨਜ਼ਰ 'ਚ ਚੰਗੀ ਲੱਗੇ, ਜਿਹੜੀ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਸਕੀਏ, ਉਹ ਕਿਤੇ ਵੀ ਮਿਲੇ, ਉਹ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕਰੀਏ। ਤੇ ਬਹੁਤ ਵਾਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਲੇਖਕ ਦੀ ਰਚਨਾ ਲੈਣੀ ਹੋਵੇ ਤਾਂ ਉਹਨਾਂ ਕੋਲੋਂ ਅਸੀਂ ਪਹਿਲਾਂ ਪਰਮਿਸ਼ਨ ਲੈਂਦੇ ਹਾਂ, ਪਰ ਕਈ ਵਾਰ ਕਈ ਛੋਟੀਆਂ-ਛੋਟੀਆਂ ਚੀਜ਼ਾਂ ਐਸੀਆਂ ਹੁੰਦੀਆਂ। ਇੱਕ ਜੋਗਿੰਦਰ ਬਾਠ ਦੀ ਵਾਲ ਦੇ ਉੱਤੋਂ ਮੇਰੇ ਖਿਆਲ ਮੈਨੂੰ ਭੇਜਿਆ ਬੁੱਧ ਸਿੰਘ ਨੀਲੋ ਹਰਾਂ ਨੇ, ਇੱਕ ਆਰਟੀਕਲ ਨਹੀਂ ਕਹਿ ਸਕਦਾ, ਉਹਨਾਂ ਦਾ ਕੁਝ ਕਮੈਂਟ ਨੇ, ਉਹਨਾਂ ਨੂੰ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਉਹਨਾਂ ਨੇ ਬਹੁਤ ਸਾਰੀਆਂ ਉਹ ਚੀਜ਼ਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਜੋ ਅਸੀਂ ਅਕਸਰ ਕਰਦੇ ਹਾਂ ਤੇ ਦੂਜਿਆਂ ਕੋਲੋਂ ਬਹੁਤ ਆਸ ਰੱਖਦੇ ਹਾਂ ਕਿ ਦੂਜੇ ਲੋਕ ਇੱਦਾਂ ਨਾ ਕਰਨ। ਆਪਣੇ ਅੰਦਰ ਅਸੀਂ ਕਦੀ ਝਾਤੀ ਨਹੀਂ ਮਾਰਦੇ ਔਰ ਬਹੁਤ ਕੁਝ ਅਸੀਂ ਸਰਕਾਰਾਂ ਤੋਂ ਚਾਹੁੰਦੇ ਹਾਂ, ਪਰ ਅਸੀਂ ਖੁਦ ਸਰਕਾਰਾਂ ਚੁਣਨ ਵੇਲੇ ਕਿਸ ਤਰ੍ਹਾਂ ਦੇ ਸਾਡੇ ਨਿਯਮ ਹੁੰਦੇ ਆ, ਉਹ ਅਸੀਂ ਕਿੱਦਾਂ ਨਿਭਾਉਂਦੇ ਹਾਂ, ਔਰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਵਾਲੀ ਗੱਲ ਅਸੀਂ ਬਹੁਤ ਘੱਟ ਕਰਦੇ ਹਾਂ। ਸੋ ਜੋਗਿੰਦਰ ਬਾਠ ਹੋਰਾਂ ਦਾ ਦੀ ਵਾਲ ਤੋਂ ਲਿਆ ਹੋਇਆ ਇਹ ਛੋਟਾ ਜਿਹਾ ਕਮੈਂਟ ਹੀ ਹੈ, ਆਪਣੀ ਪੀੜ੍ਹੀ ਹੇਠਾਂ ਸੋਟਾ। ਜੋਗਿੰਦਰ ਬਾਠ ਲਿਖਦੇ ਨੇ ਕਿ ਸਰਕਾਰੀ ਰਾਹ ਅਸੀਂ ਵੱਢ ਤੇ ਖੇਤਾਂ 'ਚ ਰਲਾ ਲਏ। ਨਿਆਣੇ ਦੀ ਉਮਰ ਘੱਟ ਦੱਸ ਕੇ ਬੱਸ ਦੀ ਟਿਕਟ ਅਸੀਂ ਨਹੀਂ ਲੈਂਦੇ। ਦੁੱਧ 'ਚ ਪਾਣੀ ਛੱਡ ਯੂਰੀਆ ਅਸੀਂ ਪਾਉਣ ਲੱਗ ਪਏ। ਅੱਗਾਂ ਲਾ ਲਾ ਕੇ ਪੰਛੀ ਪਰਿੰਦਿਆਂ ਦੀਆਂ ਨਸਲਾਂ ਅਸੀਂ ਸਾੜਤੀਆਂ। ਮੁੰਡਾ ਮੰਗਣ ਵੇਲੇ ਸਾਡੀ ਜ਼ਮੀਨ ਦਾ ਰਕਬਾ ਹੋਰ ਹੁੰਦਾ ਤੇ ਮਜ਼ਦੂਰਾਂ ਤੋਂ ਵਢਾਉਣ ਬਜਾਉਣ ਵੇਲੇ ਹੋਰ। ਖੇਤ ਛੱਡੋ, ਖੇਤ ਨੂੰ ਜਾਂਦੇ ਰਾਹ ਤੇ ਦਰਖਤ ਅਸੀਂ ਕੋਈ ਨਹੀਂ ਛੱਡਿਆ। ਮੀਟਰਾਂ ਨੂੰ ਕੁੰਡੀਆਂ ਅਸੀਂ ਲਾਈਆਂ। ਝੂਠ ਬੋਲ ਬੋਲ ਕੇ ਬੁਢਾਪਾ ਪੈਨਸ਼ਨਾਂ ਅਸੀਂ ਲਵਾਈਆਂ। ਝੂਠ ਬੋਲ ਬੋਲ ਕੇ ਕਰਜ਼ੇ ਮਾਫ ਅਸੀਂ ਕਰਾਏ। ਘਟੀਆ ਕਿਸਮ ਦੀਆਂ ਦੋ ਬੋਤਲਾਂ ਦਾਰੂ ਤੇ ਚਾਰ ਛਿੱਲੜਾਂ ਪਿੱਛੇ ਅਸੀਂ ਵੋਟਾਂ ਪਾਈਆਂ।
ਪਿੰਡ ਵਿੱਚ ਖੁੱਲ੍ਹੇ ਸਰਕਾਰੀ ਜਿੰਮ ਜਿਹੜੇ ਹੁੰਦੇ, ਉਹਨਾਂ ਦਾ ਸਮਾਨ ਚੁੱਕ ਕੇ ਅਸੀਂ ਆਪਣੇ ਘਰਾਂ ਨੂੰ ਲੈ ਗਏ। ਸਪਰੇਆਂ ਨਾਲ ਧਰਤੀ ਦੀ ਕੁੱਖ ਤੇ ਅੱਗਾਂ ਨਾਲ ਕੁਦਰਤ ਦਾ ਵਿਹੜਾ ਅਸੀਂ ਜ਼ਹਿਰੀਲਾ ਕੀਤਾ। ਚਾਦਰਾਂ ਤੋਂ ਬਾਹਰ ਪੈਰ ਪਸਾਰਦੇ ਹੋਏ ਕਰਜ਼ਈ ਅਸੀਂ ਹੋਏ। ਭਰੂਣ ਹੱਤਿਆ 'ਚ ਮੋਹਰੀ ਅਸੀਂ ਰਹੇ। ਹੈਲਮਟ ਅਸੀਂ ਨਹੀਂ ਪਾਉਣਾ, ਸੀਟ ਬੈਲਟ ਅਸੀਂ ਨਹੀਂ ਲਾਉਣੀ। ਸੁੰਨੇ ਰਾਹਾਂ 'ਚ ਲੱਗੇ ਨਲਕਿਆਂ ਦੀਆਂ ਹੱਥੀਆਂ ਤੱਕ ਲਾਉਣ ਵਾਲੇ ਅਣਖੀ ਬੰਦੇ ਅਸੀਂ। ਇੱਕ ਕਰਮ ਜਗ੍ਹਾ ਪਿੱਛੇ ਸਕੇ ਭਰਾ ਦਾ ਕਤਲ ਕਰਨ ਵਾਲੇ ਅਸੀਂ। ਧਰਮਾਂ ਪਿੱਛੇ ਤੀਜੇ ਦਿਨ ਜੁੱਤੀਓ ਜੁੱਤੀ ਹੁੰਦੇ ਅਸੀਂ। ਪਿੰਡ ਦੇ ਕੱਸੀਆਂ ਸੂਈਆਂ ਚੋਂ ਨਜਾਇਜ਼ ਟੂਪਾਂ ਲਾਉਣ ਵਾਲੇ ਅਸੀਂ। ਗੁਰਦੁਆਰਿਆਂ ਦੀਆਂ ਗੋਲਕਾਂ ਤੋਂ ਲੈ ਕੇ ਪਿੰਡ ਸ਼ਹਿਰ ਦੇ ਹਰ ਚੌਧਰ ਵਾਲੇ ਕੰਮ 'ਚ ਸਿਰ ਪਾੜਨ ਪੜਵਾਉਣ ਵਾਲੇ ਅਸੀਂ। ਲੀਡਰਾਂ ਦੀਆਂ ਚਮਚਾਗਿਰੀਆਂ 'ਚ ਜੁੱਤੀਆਂ ਘਸਾਉਂਦੇ ਫਿਰਦੇ ਇੱਕ ਦੂਜੇ ਤੋਂ ਮੋਹਰੇ ਅਸੀਂ। ਨਾਕਿਆਂ ਤੇ, ਕਚਹਿਰੀਆਂ 'ਚ, ਹਸਪਤਾਲਾਂ 'ਚ ਰਿਸ਼ਵਤ ਦੇ ਪੈਸੇ ਫੜਨ ਵਾਲੇ ਵੀ ਅਸੀਂ ਤੇ ਦੇਣ ਵਾਲੇ ਵੀ ਅਸੀਂ। ਮਾਸਟਰਾਂ ਨੂੰ ਬੋਤਲਾਂ ਦੇ ਕੇ ਜਵਾਕ ਪਾਸ ਕਰਾਉਣ ਵਾਲੇ ਵੀ ਅਸੀਂ। ਧਾਰਮਿਕ ਝਗੜਿਆਂ 'ਚ ਬੱਸਾਂ ਫੂਕਣ ਵਾਲੇ ਅਸੀਂ, ਤੇ ਉਹੀ ਬੱਸਾਂ ਜਿਨ੍ਹਾਂ ਤੇ ਝੂਠ ਬੋਲ ਕੇ, ਮਤਲਬ ਕਦੀ ਸਟੂਡੈਂਟ ਤੇ ਕਦੀ ਮੁਲਾਜ਼ਮ ਕਹਿ ਕੇ ਸਾਲੋ ਸਾਲ ਸਫ਼ਰ ਕਰਨ ਵਾਲੇ ਵੀ ਅਸੀਂ। ਲੀਡਰਾਂ ਨੂੰ ਕਿਹੜਾ ਏਲੀਏਸ਼ਨ ਏਲੀਅਨ ਛੱਡ ਕੇ ਗਏ ਆ ਵੀ ਜਿਹੜੇ ਸਿਸਟਮ 'ਚ ਤੁਸੀਂ ਬੈਠੇ ਹੋ ਉੱਥੋਂ ਹੀ ਉੱਠ ਕੇ ਉਹ ਆਏ ਆ। ਜਿਹੋ ਜਿਹੇ ਲੋਕ ਉਹੋ ਜਿਹੇ ਲੀਡਰ। ਇੱਕ ਗੰਦਾ ਰਵਾਇਤੀ ਸਿਸਟਮ ਤੁਰਿਆ ਆਉਂਦਾ ਹੈ ਤੇ ਸਭ ਨੂੰ ਪਤਾ ਇਹ ਗਲਤ ਆ। ਹੁਣ ਇਹ ਸਿਸਟਮ ਕਿਵੇਂ ਬਦਲੂਗਾ? ਗੱਲਾਂ ਨਾਲ ਸਿਸਟਮ ਪਤਾ ਨਹੀਂ ਬਦਲਦਾ ਕਿਵੇਂ ਹੁੰਦਾ। ਉਹਦੇ ਲਈ ਦਿਲ ਤੇ ਪੱਥਰ ਧਰ ਕੇ, ਜਜ਼ਬਾਤਾਂ ਜਜ਼ਬੂਤਾਂ ਨੂੰ ਪਾਸੇ ਕਰਕੇ ਕੁਝ ਸਖਤ ਫੈਸਲੇ ਲੈਣੇ ਪੈਂਦੇ ਹੁੰਦੇ ਆ। ਸ਼ਾਰਟ ਟਰਮ ਲਈ ਉਹ ਫੈਸਲੇ ਭਾਵੇਂ ਕੋਹਰਾਮ ਹੀ ਮਚਾ ਦੇਣ, ਪਰ ਲੌਂਗ ਟਰਮ 'ਚ ਉਹਨਾਂ ਦੇ ਰਿਜ਼ਲਟ ਜ਼ਰੂਰ ਦਿਖਣਗੇ। ਪਰ ਆਪਾਂ ਤਿਆਰ ਹਾਂ ਛੋਟੇ ਟਾਈਮ ਲਈ ਕੋਈ ਤਕਲੀਫ ਬਰਦਾਸ਼ਤ ਕਰਨ ਨੂੰ? ਨਾ, ਜਮਾਂ ਹੀ ਨਹੀਂ। ਸਰਕਾਰੀ ਨੌਕਰੀ ਪਰ ਸਹੂਲਤਾਂ ਪ੍ਰਾਈਵੇਟ, ਹਰ ਸਰਕਾਰੀ ਅਦਾਰਾ ਫੇਲ। ਸਰਕਾਰ ਕੋਈ ਕੋਸ਼ਿਸ਼ ਵੀ ਕਰੇ ਤਾਂ ਭੁਚਾਲ ਆ ਜਾਂਦਾ, ਲੁੱਟੇ ਗਏ, ਪੱਟੇ ਗਏ, ਉਹ ਹੋ ਜਾਂਦੀ ਆ। ਫਿਰ ਉਹੀ ਬਲੇਮ ਗੇਮ, ਪਹਿਲਾਂ ਉਹਨੂੰ ਕਿਉਂ ਨਹੀਂ ਬੰਦ ਕੀਤਾ, ਇਹਨੂੰ ਕਿਉਂ ਨਹੀਂ ਬੰਦ ਕੀਤਾ, ਤੁਸੀਂ ਵੀ ਤਾਂ ਇਹੀ ਕਰਦੇ ਸੀ। ਉਹ ਭਰਾਓ, ਇਸ ਸਭ ਨਾਲ ਤਾਂ ਇੱਕ ਗਲਤ ਚੀਜ਼ ਬੰਦ ਨਹੀਂ ਹੋ ਸਕਣੀ। ਹਰੇਕ ਕਹਿ ਦੂ ਮੇਥੋਂ ਪਹਿਲਾਂ ਉਹਨੂੰ ਬੰਦ ਕਰੋ, ਪਹਿਲਾਂ ਫਲਾਣੇ ਨੂੰ ਫੜੋ। ਸਰਕਾਰ ਕੋਈ ਵੀ ਹੋਵੇ ਦੋ ਕੁ ਕੋਸ਼ਿਸ਼ਾਂ ਕਰਦੀ ਹੁੰਦੀ ਆ ਤੇ ਉਸ ਤੋਂ ਬਾਅਦ ਉਹ ਵੀ ਠੰਡੇ ਹੋ ਜਾਂਦੇ ਆ ਭਈ ਦਫਾ ਕਰੋ, ਇੱਥੇ ਕੁਝ ਨਹੀਂ ਹੋ ਸਕਣਾ। ਕਿਉਂਕਿ ਹੈ ਤਾਂ ਉਹ ਵੀ ਇਨਸਾਨ ਹੀ ਆ ਨਾ, ਤੇ ਇਨਸਾਨੀ ਸੁਭਾਅ ਬੰਦਾ ਅੱਕ ਜਾਂਦਾ ਲੋਕਾਂ ਨੂੰ ਵੇਖਣ ਤੋਂ ਬਾਅਦ। ਅੱਗ ਉਗਲਦੇ ਆ ਇਹਨਾਂ ਨੂੰ, ਸਰਕਾਰ ਦੇ ਦਿਓ, ਦੋ ਕੋਸ਼ਿਸ਼ਾਂ ਬਾਅਦ ਇਹਨਾਂ ਦੀ ਵੀ ਜੀਭ ਬਾਹਰ ਆ ਜੂ।
ਜਿਹੜੇ ਲੋਕ ਇੰਨੀ ਅੱਗ ਉਗਲਦੇ ਆ ਕਿ ਫਲਾਣਾ ਗਲਤ, ਫਲਾਣਾ ਗਲਤ, ਉਹਨਾਂ ਨੂੰ ਸਰਕਾਰ 'ਚ ਬਿਠਾ ਦਿਓ। ਤੇ ਬਾਠ ਸਾਹਿਬ ਕਹਿੰਦੇ ਵੀ ਦੋ ਕੋਸ਼ਿਸ਼ਾਂ ਤੋਂ ਬਾਅਦ ਉਹਨਾਂ ਦੀ ਵੀ ਜੀਭ ਬਾਹਰ ਆ ਜਾਊਗੀ। ਡੈਮੋਕ੍ਰੇਸੀ ਦਾ ਪੰਗਾ ਹੀ ਇਹੋ ਹੁੰਦਾ ਹੈ। ਲੈ ਦੂਰ ਨਾ ਜਾਇਓ, ਸਰਕਾਰ ਰਾਹ ਵੱਢਣ ਵਾਲਿਆਂ ਨੂੰ ਤੇ ਰਾਹਾਂ ਤੇ ਖੜੇ ਦਰਖਤ ਮਚਾਉਣ ਵਾਲਿਆਂ ਨੂੰ ਲੱਖ ਲੱਖ ਰੁਪਈਆ ਭਲਾ ਜੁਰਮਾਨਾ ਪਾ ਦੇਵੇ। ਹਾਏ ਗਰੀਬ ਰਗੜ ਤੇ, ਹਾਏ ਅਸੀਂ ਤਾਂ ਪਹਿਲਾਂ ਹੀ ਕਰਜ਼ਾਈ ਹਾਂ, ਹਾਏ ਉਹਨੂੰ ਪਹਿਲਾਂ ਕਿਉਂ ਨਹੀਂ ਫੜਿਆ। ਬਸ ਗਈ ਗੱਲ ਉਹੀ ਬਦਲਾਅ ਵਾਲੇ ਝੋਲੇ 'ਚ। ਬਦਲਾਅ ਬਦਲੂ ਦੀ ਕੋਈ ਉਮੀਦ ਨਾ ਰੱਖੋ। ਜਿੰਨਾ ਚਿਰ ਲੋਕ ਨਹੀਂ ਬਦਲਦੇ, ਇਸ ਬਿਮਾਰ ਸਮਾਜ 'ਚੋਂ ਸਿਹਤਮੰਦ ਮਨੁੱਖ ਪੈਦਾ ਨਹੀਂ ਹੁੰਦੇ। ਹਰ ਇਹ ਭੁਲੇਖੇ ਹੀ ਹੁੰਦੇ ਆ, ਹੌਲੀ ਹੌਲੀ ਸਭ ਨਿਕਲ ਜਾਣਗੇ। ਸੋ ਜੋਗਿੰਦਰ ਬਾਠ ਨੇ ਇਹ ਲਿਖਿਆ ਸੀਗਾ ਜੀ ਆਪਣੀ ਪੀੜ੍ਹੀ ਹੇਠ ਸੋਟਾ, ਤੇ ਮੈਨੂੰ ਲੱਗਦਾ ਕਿ ਕਮੈਂਟ ਦਿੱਤਾ ਬੁੱਧ ਸਿੰਘ ਨੀਲੋਰਾਂ ਨੇ। ਤੇ ਇਹ ਸਭ ਕੁਝ ਕਰਨ ਦੇ ਬਾਅਦ ਇਉਂ ਅਸੀਂ ਬਣਾਉਂਦੇ ਆ ਰੰਗਲਾ Punjab, ਤੇ ਫਿਰ ਕਰਦੇ ਆ ਇਨਕਲਾਬ ਜਿੰਦਾਬਾਦ। ਤੇ ਫਿਰ ਇਨਕਲਾਬ ਜਿੰਦਾਬਾਦ ਕੀ ਹੋਣੀ ਆ ਜਿੰਨਾ ਚਿਰ ਅਸੀਂ ਆਪ ਨਾ ਸੁਧਰੇ। ਇਹ ਸੀਗਾ ਜੀ ਇੱਕ ਛੋਟਾ ਜਿਹਾ ਕਮੈਂਟ ਅਸੀਂ ਤੁਹਾਡੀ ਸੇਵਾ 'ਚ ਤੀਸਰੀ ਅੱਖ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।